ਅਸੀਂ ਤਾਂ ਫਿਰ ਹੁਣ ਉਹ ਹਿਸਾਬ ਨਾਲ ਹੀ ਤੁਰਨਾ ਸੀ, ਧੁੰਦ ਬਹੁਤ ਸੀ ਤੇ ਆਰਾਮ ਨਾਲ ਅਸੀਂ ਆਪਦੇ ਆਏ ਆ।
ਮੂਹਰੋਂ ਕੱਢਿਆ ਬਾਈ ਅਸੀਂ ਤਾਂ ਯਾਰ, ਮੂਹਰਲੇ ਟਾਇਰ
ਜਦੋਂ ਮੈਂ ਦੁਬਾਰਾ ਫੇਰ ਕਾਲ ਕੀਤਾ, ਇੱਕ ਲੈ ਗਿਆ ਜੀਤਾ ਜੀ।
ਮੈਂ ਕੱਢਿਆ ਮੂਹਰਲੇ ਟਾਇਰ।
ਬਾਈ ਪਿਛਾਂਹ ਓਏ, ਪਿੱਛੇ ਬਾਈ, ਪਿੱਛੇ ਹੋ ਜਾਓ।
ਆਏ ਭੱਜ ਗਿਆ ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ।
ਆ ਜਾ, ਆ ਜਾ।
ਕਾਰਨ ਕੀ ਬਣਿਆ? ਕਾਰਨ
ਹਾਂ।
ਗੱਡੀ ਵੱਜੀ ਆ, ਦੂਜੀ ਗੱਡੀ 'ਚ ਵੱਜੀ ਆ।
ਆਹੋ।
ਓਵਰਟੇਕ ਕਰਦੇ ਸਮੇਂ ਹੀ ਆ।
ਉਹ ਨਿਕਲ ਗਿਆ ਨਾ।
ਡਰਾਈਵਰ ਹੈ ਨਹੀਂ ਡਰਾਈਵਰ। ਨਾ ਜੀ ਤੁਹਾਡਾ?
ਮੇਰਾ ਜੀ ਧਰਮਿੰਦਰ ਸਿੰਘ ਰਾਜੂ।
ਰਾਜੂ ਜੀ, ਅੱਜ ਐਕਸੀਡੈਂਟ ਹੋਇਆ, ਕੀ ਦੇਖਿਆ ਇੱਥੇ, ਕਿਸ ਤਰ੍ਹਾਂ ਹਾਲਾਤ ਹੈ ਜੀ?
ਇਹ ਬਾਈ ਇੱਧਰੋਂ ਆਉਂਦੇ ਸੀ ਟਰਾਲੇ ਵਾਲੇ, ਅੱਗੜ ਪਿੱਛੜ ਦੋ ਸੀਗੇ। ਉਧਰੋਂ ਪੁਲ ਤੋਂ ਉਤਰਨਾ ਥੋੜ੍ਹਾ ਜਿਹਾ ਤੇਜ਼ ਸੀਗੀ ਰਫ਼ਤਾਰ, ਤੇ ਇਹ ਜਦੋਂ ਇੱਥੇ ਧੁੰਦ ਕਾਫੀ ਸੀਗੀ, ਇਹਨਾਂ ਨੇ ਅੰਮ੍ਰਿਤਸਰ ਨੂੰ ਜਦੋਂ ਜਾਣਾ ਸੀਗਾ ਤੇ ਉਹ ਉੱਥੇ ਵੱਜਿਆ ਮੋਟਰਸਾਈਕਲ, ਤਾਂ ਮਗਰੋਂ ਟਰੱਕ ਵਾਲੇ ਨੇ ਫੇਟ ਮਾਰੀ ਇਹਨੂੰ, ਕੈਂਟਰ ਵਾਲੇ ਨੂੰ, ਤੇ ਉਹਦੇ ਕਰਕੇ ਉਹ ਮੁੰਡੇ ਥੱਲੇ ਆ ਗਏ।
ਹਾਲਾਤ ਕਿਸ ਤਰ੍ਹਾਂ ਜਿਹੜੇ?
ਹਾਲਾਤ ਤਾਂ ਇੱਕ ਤਾਂ ਥਾਂ ਤੇ ਹੀ ਮਰ ਗਿਆ ਮੁੰਡਾ, ਉਹਨੂੰ ਸਮਾਜ ਸੇਵਾ ਵਾਲੇ ਹਸਪੀਟਲ ਲੈ ਗਏ। ਇੱਕ ਦੇ ਕਾਫੀ ਸੱਟਾਂ, ਉਹ ਵੀ ਸੀਰੀਅਸ ਹੀ ਆ।
ਇਹ ਲੱਗਦਾ ਨਹੀਂ ਕਿ ਤੇਜ਼ ਰਫ਼ਤਾਰ ਤੇ ਧੁੰਦ ਦੇ ਕਾਰਨ ਹੀ ਵਾਪਰਿਆ?
ਹੈਗਾ ਇਹ ਤਕਰੀਬਨ ਸਾਰਿਆਂ ਨੂੰ ਹੀ ਚਾਹੀਦਾ ਵੀ ਧੁੰਦ ਕਰਕੇ ਲਾਈਟਾਂ ਲੂਟਾਂ ਮਗਰ ਮੂਹਰੇ ਸਹੀ ਚਾਹੀਦੀਆਂ, ਤੇ ਇੱਕ ਹੌਲੀ ਹੁਣ ਬਚਤ ਹੋ ਜਾਂਦੀ ਹੈ। ਜੀਵਨ ਜਿਹੜਾ ਬਹੁਤ ਮੁਸ਼ਕਲ ਨਾਲ ਮਿਲਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਐਮਰਜੈਂਸੀ ਕਾਲ ਤੇ ਸਾਨੂੰ ਇੱਕ ਸਵੇਰੇ ਕਾਲ ਆਈ ਸੀਗੀ ਇਦਾਂ ਕਰਕੇ ਬੁੱਗੀਪੁਰਾ ਚੌਂਕ ਦੇ ਨੀਚੇ ਐਕਸੀਡੈਂਟ ਹੋ ਗਿਆ ਧੁੰਦ ਦੇ ਕਾਰਨ। ਦੋ ਜਣੇ ਬਾਈਕ ਤੇ ਸੀਗੇ ਤੇ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ, ਇੱਕ ਲੈ ਗਏ ਸੀਗੇ ਜੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ? ਪੁਲਿਸ ਪਹੁੰਚ ਗਈ ਮੌਕੇ ਤੇ?
ਪੁਲਿਸ ਹੀ ਕਾਰਵਾਈ ਕਰ ਰਹੀ ਹੈ, ਅਸੀਂ ਤਾਂ ਬਸ ਇੰਨੀ ਸੇਵਾ ਨਿਭਾ ਰਹੇ ਹਾਂ ਵੀ ਇਹਨੂੰ ਲੈ ਕੇ ਜਾ ਕੇ ਮੋਰਚਰੀ ਚ ਲਵਾਵਾਂਗੇ ਜੀ।
ਉਮਰ ਕਿੰਨੀ ਕੁ ਲੱਗਦੀ ਹੈ ਨੌਜਵਾਨ ਦੀ ਜੀ?
ਉਮਰ 35 ਤੋਂ 40 ਦੇ ਤਕਰੀਬਨ ਹੋਏਗੀ ਲਗਭਗ।
ਇਹ ਸਵੇਰੇ 8:30 ਟਾਈਮ ਸੀਗਾ, ਮੋਟਰਸਾਈਕਲ ਦੋ ਸਵਾਰ ਸੀਗੇ, ਇਹ ਆਪਣੇ ਜਗਰਾਉਂ ਤੋਂ ਲੁਹਾਰਾ ਮੱਥਾ ਟੇਕਣ ਚੱਲੇ ਦਰਗਾਹ ਤੇ, ਤੇ ਮਗਰੋਂ ਇੱਕ ਟਰੱਕ ਆ ਰਿਹਾ ਬਰਨਾਲਾ ਸਾਈਡ ਤੋਂ, ਇਹ ਵੀ ਲੁਹਾਰਾ ਸਾਈਡ ਹੀ ਜਾ ਰਿਹਾ ਸੀਗਾ। ਧੁੰਦ ਕਾਰਨ ਇਹਨੂੰ ਥੋੜੀ ਸਪੀਡ ਵੀ ਜ਼ਿਆਦਾ ਸੀ ਟਰੱਕ ਦੀ, ਜਿਹਦੇ ਕਰਕੇ ਪਤਾ ਨਹੀਂ ਲੱਗਿਆ ਇਹਨੂੰ, ਤੇ ਉਹ ਦੋ ਬੰਦੇ ਥੱਲੇ ਆ ਗਏ, ਦੋਵੇਂ ਬ੍ਰਦਰ ਸੀਗੇ, ਤੇ ਇੱਕ ਨੂੰ ਜ਼ਖਮੀ ਸੀਗਾ ਬਹੁਤ ਜ਼ਿਆਦਾ, ਜਿਹਨੂੰ ਅਸੀਂ ਆਪਣੀ ਐਸਐਸ ਗੱਡੀ 'ਚ ਲੈ ਕੇ ਉਹਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਵਾ, ਤੇ ਇੱਕ ਦੀ ਮੌਕੇ ਤੇ ਡੈਥ ਹੋ ਗਈ ਸੰਦੀਪ ਸਿੰਘ ਦੀ। ਤੇ ਆਪਣੇ ਜਗਰਾਉਂ ਇੱਕ ਪਿੰਡ ਆ ਸੱਦੀ, ਉੱਥੋਂ ਦੇ ਰਹਿਣ ਵਾਲੇ ਵਾਸੀ ਨੇ। ਬਾਕੀ ਇਹ 30-32 ਸਾਲ ਦੀ ਉਮਰ ਹੋ ਗਈ ਇਹਨਾਂ ਦੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ ਜੀ? ਸਰ, ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਜਗਰਾਉਂ ਤੋਂ ਆਪਣੇ ਨਾ ਲੁਹਾਰਾ ਜਾ ਰਹੇ ਸੀਗੇ ਦਰਗਾਹ ਤੇ ਮੱਥਾ ਟੇਕਣ, ਤੇ ਮਗਰੋਂ ਟਰੱਕ ਹਿੱਟ ਕਰ ਗਿਆ ਇਹਨਾਂ ਨੂੰ, ਤੇ ਟਰੱਕ ਹਿੱਟ ਕਰ ਗਿਆ ਇਹਨਾਂ ਨੂੰ ਮਗਰੋਂ, ਟਰੱਕ ਵਾਲੇ ਨੂੰ ਪਤਾ ਨਹੀਂ ਲੱਗਿਆ ਇਹਨਾਂ ਦਾ ਧੁੰਦ ਕਾਰਨ, ਤੇ ਇੱਕ ਥੱਲੇ ਆ ਗਿਆ ਤੇ ਇਹਦੇ ਕਰਕੇ ਡੈਥ ਹੋ ਗਈ।
ਕਾਰਨ ਕੀ ਬਣਿਆ ਜੀ? ਧੁੰਦ ਦਾ ਕਾਰਨ ਬਣਿਆ ਜਾਂ ਤੇਜ਼ ਰਫ਼ਤਾਰ ਦੀ?
ਟਰੱਕ ਦਾ ਕਾਰਨ ਧੁੰਦ ਕਰਕੇ ਹੀ।
ਕਿੰਨੇ ਜਾਣੇ ਸੀ?
ਦੋ ਜਾਣੇ ਸੀਗੇ ਟਰੱਕ ਤੇ, ਮੋਟਰਸਾਈਕਲ ਤੇ।
ਕਿੰਨੇ ਕੁ ਵਜੇ ਦਾ ਵਾਕਿਆ ਬਾਈ? ਕਿੰਨੇ ਕੁ ਵਜੇ ਦਾ ਵਾਕਿਆ ਹੈ?
8:30 ਦੇ ਤਕਰੀਬਨ ਸਵੇਰ ਦੇ ਟਾਈਮ।
ਤੁਹਾਡੇ ਵੱਲੋਂ ਕੀ ਸੇਵਾ ਹੋਈ?
ਅਸੀਂ ਮੌਕੇ ਤੇ ਪਹੁੰਚ ਕੇ ਜਿਹੜਾ ਸੀਗਾ ਆਪਣਾ ਹਰਦੀਪ ਸਿੰਘ ਗੰਭੀਰ ਜ਼ਖਮੀ ਸੀਗਾ, ਉਹਨੂੰ ਅਸੀਂ ਐਸਐਸ ਗੱਡੀ ਲੈ ਕੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਵਾ, ਉੱਥੇ ਉਹਦਾ ਇਲਾਜ ਚੱਲ ਰਿਹਾ ਜੀ। ਤੇ ਮੌਕੇ ਤੇ ਦੂਸਰੇ ਨੂੰ ਆਪਣੇ ਸਦਰ ਥਾਣੇ ਨੇ ਕਾਰਵਾਈ ਕਰਤੀ, ਮੌਕਾ ਸੰਭਾਲ ਰਹੇ ਬਾਕੀ ਇਹਨਾਂ ਉਹ ਮੌਕੇ ਤੇ ਉਹ ਫਰਾਰ ਹੈ ਇਸ ਟਾਈਮ।
ਟਰੱਕ ਦਾ ਡਰਾਈਵਰ ਜਿਹੜਾ?
ਹਰਦੀਪ ਸਿੰਘ ਦੀ ਕੀ ਸਥਿਤੀ ਹੈ?
ਹਰਦੀਪ ਸਿੰਘ ਗੰਭੀਰ ਜ਼ਖਮੀ ਹੈ ਜੀ, ਬਸ ਠੀਕ ਆ।
ਇਹ ਤਾਂ ਸਾਥੀ।
ਸਾਥੀ ਦੀ ਮੌਕੇ ਤੇ ਮੌਤ ਹੋ ਗਈ, ਡੈਥ ਹੋ ਗਈ।